ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ ਜੀ। ਸੱਤ ਜੁਲਾਈ ਦਾ ਦਿਨ ਲੰਘ ਚੁੱਕਿਆ ਜੀ, ਦਿਨ ਦੇ ਅਖੀਰਲੇ ਪੜਾਅ 'ਤੇ ਆ, ਲਗਭਗ ਸਾਢੇ ਛੇ ਪੌਣੇ ਸੱਤ ਦਾ ਟਾਈਮ ਹੋਣ ਜਾ ਰਿਹਾ। ਅੱਜ ਰਾਤ ਦੀ ਆਪਾਂ ਗੱਲ ਕਰਨੀ ਹੈ। ਅੱਜ ਜੇਕਰ ਆਪਾਂ ਦਿਨ ਦੀ ਗੱਲ ਕਰੀਏ ਤੇ ਮਾਝਾ ਖੇਤਰ ਤੇ ਮਾਲਵੇ ਦੇ ਪੱਛਮੀ ਜ਼ਿਲ੍ਹੇ ਤਗੜਾ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਇਆ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਮੀਂਹ ਛੱਡਦਾ ਵੀ ਗਿਆ, ਬੱਦਲਵਾਈ ਨਾਲ ਕੰਮ ਸਰਿਆ, ਪਰ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਿਆ, ਖਾਸ ਕਰ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਔਰ ਸ੍ਰੀ ਤਰਨਤਾਰਨ ਸਾਹਿਬ, ਮੋਗਾ, ਬਠਿੰਡਾ, ਰਾਮਪੁਰਾ ਫੂਲ, ਜੈਤੋ, ਸ੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ ਅਤੇ ਅਬੋਹਰ। ਇਹਨਾਂ ਸਾਰੇ ਖੇਤਰਾਂ ਦੇ, ਸਾਰੇ ਖੇਤਰ ਤਾਂ ਨਹੀਂ, ਕੁਛ ਖੇਤਰ ਸਖਣੇ ਵੀ ਰਹਿ ਗਏ ਮੀਂਹਾਂ ਤੋਂ, ਪਰ ਜਿੱਥੇ ਜਿੱਥੇ ਮੀਂਹ ਲੱਗਿਆ ਉੱਥੇ ਤਗੜੀ ਝੱਟ ਇਹਨਾਂ ਖੇਤਰਾਂ ਦੇ ਵਿੱਚ ਲੱਗੀ ਅਤੇ ਕੁਛ ਖੇਤਰ ਸੰਗਰੂਰ 'ਤੇ ਲੱਗ ਗਏ ਅਤੇ ਕੁਛ ਮਾਨਸਾ ਦੇ ਖੇਤਰ ਅਤੇ ਲਹਿਰਾ ਗਾਗਾ, ਸੁਨਾਮ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਛਰਾਟੇ ਲੱਗੇ ਆ। ਆਉਂਦੇ ਜੇਕਰ ਆਪਾਂ ਘੰਟਿਆਂ ਦੀ ਗੱਲ ਕਰਦੇ ਹਾਂ, ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਜੀ, ਬੱਦਲ ਪੰਜਾਬ ਦੇ ਵਿੱਚ ਜਿਹੜਾ ਮਾਝਾ ਅਤੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਬਣਿਆ ਹੋਇਆ ਸੀ, ਉਹਦਾ ਅਸਰ ਹੁਣ ਸਮਾਪਤ ਹੈ ਅਤੇ ਇਸ ਵੇਲੇ ਜਿਹੜੀ ਗਰਜ ਲਿਸ਼ਕ ਦੇ ਨਾਲ ਕਾਰਵਾਈਆਂ ਹੋ ਰਹੀਆਂ ਨੇ ਉਹ ਸ੍ਰੀ ਗੰਗਾ ਨਗਰ, ਅਨੂਪਗੜ੍ਹ, ਸੂਰਤਗੜ੍ਹ, ਰਾਏ ਸਿੰਘ ਨਗਰ ਔਰ ਦੂਜੇ ਪਾਸੇ ਬਾੜਮੇਰ ਦੇ ਪੱਛਮੀ ਖੇਤਰਾਂ ਦੇ ਵਿੱਚ ਅਤੇ ਨਾਲ ਲੱਗਦੇ ਜਿਹੜੇ ਖੇਤਰ ਹੈਗੇ ਆ ਅਨੂਪਗੜ੍ਹ, ਸੂਰਤਗੜ੍ਹ ਦੇ, ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋ ਰਹੇ ਨੇ ਅਤੇ ਬਾਕੀ ਖੇਤਰ ਠੀਕ ਠਾਕ ਸ਼ਾਂਤ ਜਿਹੇ ਪਏ ਨੇ। ਜੇਕਰ ਪੰਜਾਬ ਦੀ ਗੱਲ ਕਰਦੇ ਹਾਂ, ਆਉਂਦੇ ਘੰਟਿਆਂ ਦੇ ਵਿੱਚ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਵੀ ਕੁਝ ਖੇਤਰਾਂ ਦੇ ਵਿੱਚ ਕਾਰਵਾਈਆਂ ਸੰਭਾਵਿਤ ਨੇ। ਕੁਝ ਖੇਤਰ ਹੋ ਸਕਦੇ ਨੇ ਜਿੱਥੇ ਗਰਜ ਲਿਸ਼ਕ ਨਾਲ ਬੱਦਲ ਬਣ ਸਕਦਾ ਹੈ ਅਤੇ ਹਲਕੇ ਮੋਟੀਆਂ ਕਾਰਵਾਈਆਂ ਹੋ ਸਕਦੀਆਂ ਨੇ। ਜੇਕਰ ਆਪਾਂ ਅਗਲੇ ਬਾਰਾਂ ਘੰਟਿਆਂ ਦੀ ਗੱਲ ਕਰਦੇ ਹਾਂ, ਕੱਲ੍ਹ ਸਵੇਰ ਤੜਕੇ ਸਵੇਰੇ ਨੰਬਰ ਹੈ ਜਿਹੜਾ ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਦਾ ਲੱਗ ਸਕਦਾ ਹੈ, ਦੁਆਬੇ ਦਾ ਲੱਗ ਸਕਦਾ ਹੈ ਅਤੇ ਪੁਆਧ ਖੇਤਰ ਦਾ ਲੱਗ ਸਕਦਾ। ਜੇਕਰ ਆਪਾਂ ਜ਼ਿਲ੍ਹਾਵਾਰ ਗੱਲ ਕਰਦੇ ਹਾਂ ਅਤੇ ਚੰਡੀਗੜ੍ਹ, ਮੋਹਾਲੀ, ਰੋਪੜ, ਪੰਚਕੂਲਾ, ਡੇਰਾਬੱਸੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ ਜ਼ਿਲ੍ਹੇ ਆ, ਖਾਸ ਕਰ ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਸਰਸਾ, ਫਤਿਹਾਬਾਦ ਅਤੇ ਅੰਬਾਲੇ ਦੇ ਨਾਲ ਲੱਗਦੇ ਜਿਹੜੇ ਖੇਤਰ ਹੈਗੇ ਆ ਅਤੇ ਦੂਜੇ ਪਾਸੇ ਸਹਾਰਨਪੁਰ, ਯਮੁਨਾ ਨਗਰ ਅਤੇ ਜਗਾਧਰੀ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹਾਂ ਦੇ ਆਸਾਰ ਬਣਦੇ ਜਾ ਰਹੇ ਨੇ ਕੱਲ੍ਹ ਤੜਕੇ ਸਵੇਰੇ, ਕਿਉਂਕਿ ਅੱਜ ਇਹਨਾਂ ਖੇਤਰਾਂ ਦੇ ਵਿੱਚ ਤਗੜੀ ਹੀਟ ਲੱਗੀ ਆ ਅਤੇ ਧੁੱਪ ਇਹਨਾਂ ਖੇਤਰਾਂ ਦੇ ਵਿੱਚ ਚੜ੍ਹੀ ਰਹੀ ਆ। ਇਹਨਾਂ ਖੇਤਰਾਂ ਦੇ ਵਿੱਚ ਅੱਜ ਮੌਸਮ ਠੀਕ ਠਾਕ ਰਿਹਾ, ਗਰਮ ਅਤੇ ਖੁਸ਼ਕ ਰਿਹਾ। ਹੁੰਮਸ ਨੇ ਜਿਹੜੀ ਹੈ ਪਰੇਸ਼ਾਨੀ ਢਾਈ ਹੋਈ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਸੋ ਆਉਂਦੇ ਜਿਹੜੇ ਬਾਰਾਂ ਘੰਟੇ ਨੇ, ਯਾਨੀ ਕਿ ਕੱਲ੍ਹ ਸਵੇਰ ਤੋਂ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਸੰਭਾਵਿਤ ਨੇ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ, ਬਹੁਤੇ ਖੇਤਰਾਂ ਦੇ ਵਿੱਚ ਕਹਿ ਕਹਿ ਸਕਦੇ ਹਾਂ ਦਰਮਿਆਨਾ ਵੀ ਦਰਜ ਹੋ ਸਕਦਾ। ਕੁਛ ਖੇਤਰ ਹੋ ਸਕਦੇ ਨੇ, ਕੁਝ ਜ਼ਿਲ੍ਹੇ ਹੋ ਸਕਦੇ ਨੇ ਜਿੱਥੇ ਤਗੜੀ ਝੱਟ ਵੀ ਲੱਗ ਸਕਦੀ ਹੈ। ਸੋ ਇਹ ਕੱਲ੍ਹ ਸਵੇਰੇ ਦੇਖਣਾ ਹੋਏਗਾ, ਬੱਦਲ ਦੁਆਬੇ ਵਾਲੇ ਪਾਸੇ ਬਣਦਾ, ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਬਣਦਾ, ਪੁਆਧ ਖੇਤਰਾਂ ਦੇ ਵਿੱਚ ਬਣਦਾ, ਕਿੱਥੇ ਬਣਦਾ, ਇਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਵੀ ਦੇ ਦਿਆਂਗੇ। ਕੱਲ੍ਹ ਸੰਭਾਵਿਤ ਜਿਹੜੇ ਜ਼ਿਲ੍ਹੇ ਹੈਗੇ ਆ, ਇਹ ਜ਼ਿਲ੍ਹੇ ਆ ਜਿਹੜੇ ਇਹਨਾਂ ਜਿਹੜੇ ਜ਼ਿਲ੍ਹਿਆਂ ਦੇ ਤੁਹਾਨੂੰ ਨਾਮ ਗਿਣਾਏ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਸਵੇਰੇ ਤੜਕੇ ਮੀਂਹ ਦੀਆਂ ਕਾਰਵਾਈਆਂ ਪਹੁੰਚਣ ਦੀ ਪਚਾਨਵੇਂ ਪਰਸੈਂਟ ਸੰਭਾਵਨਾ ਜਿਹੜੀ ਆ ਬਣ ਚੁੱਕੀ ਹੈ। ਸੋ ਇਹਨਾਂ ਨਾਲ ਲੱਗਦੇ ਜਿਹੜੇ ਪੱਛਮੀ ਜ਼ਿਲ੍ਹੇ ਆ ਮਾਲਵੇ ਦੇ, ਕਿਉਂਕਿ ਬੱਦਲ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਕੂਚ ਕਰੇਗਾ, ਯਾਨੀ ਕਿ ਪੂਰਬੀ ਮਾਲਵੇ ਤੋਂ ਹੁੰਦਾ ਹੋਇਆ ਪੱਛਮੀ ਜ਼ਿਲ੍ਹਿਆਂ ਨੂੰ ਕੂਚ ਕਰੇਗਾ। ਮਾਨਸਾ, ਸੰਗਰੂਰ, ਮਲੇਰਕੋਟਲਾ ਅਤੇ ਬਰਨਾਲੇ ਦੇ ਖੇਤਰ, ਪਿੱਛੇ ਪਿੱਛੇ ਜਿਵੇਂ ਆਪਾਂ ਜਾਈ ਜਾਵਾਂਗੇ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਇਹਨਾਂ ਖੇਤਰਾਂ ਦੇ ਵਿੱਚ ਵੀ ਕਾਰਵਾਈਆਂ ਸੰਭਾਵਿਤ ਨੇ ਕੱਲ੍ਹ ਦੁਪਹਿਰ ਤੋਂ ਪਹਿਲਾਂ ਪਹਿਲਾਂ, ਜਾਂ ਹੋ ਸਕਦਾ ਕੱਲ੍ਹ ਸ਼ਾਮ ਤੋਂ ਇਹਨਾਂ ਖੇਤਰਾਂ ਦੇ ਵਿੱਚ ਮੁੜ ਤੋਂ ਇੱਕ ਵਾਰ ਤਗੜੀ ਝੱਟ ਲੱਗਣ ਦੇ ਆਸਾਰ ਨੇ। ਕੁੱਲ ਮਿਲਾ ਕੇ ਪੱਛਮੀ ਸਿਸਟਮ ਵੀ ਇੱਥੇ ਹੀ ਹੈ, ਮੌਨਸੂਨ ਦੀਆਂ ਕਾਰਵਾਈਆਂ ਵੀ ਇੱਥੇ ਹੀ ਨੇ, ਸਰਕੂਲੇਸ਼ਨ ਬਣਿਆ ਹੋਇਆ ਅਤੇ ਬੱਦਲ ਜਿਹੜੇ ਪਾਸੇ ਨੂੰ ਬਣ ਗਿਆ ਅਤੇ ਉਹ ਨਾਲ ਲੱਗਦੇ ਪੰਜ ਸੱਤ ਜ਼ਿਲ੍ਹਿਆਂ ਦੇ ਵਿੱਚ ਫਿਰ ਤਕੜੇ ਮੀਂਹ ਦੇ ਛਰਾਟੇ ਲਵਾਵੇਗਾ। ਬਾਕੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਵੀ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ। ਸੋ ਅੱਜ ਜਿਹੜੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਨੇ, ਖਾਸ ਕਰ ਮਾਝਾ ਅਤੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ, ਜਿਹੜੇ ਸਾਡੇ ਸਰੋਤੇ ਨੇ, ਕਮੈਂਟ ਦੇ ਵਿੱਚ ਦੱਸ ਜਾਣਾ ਜੀ ਕਿੰਨੇ ਕੁ ਮੀਂਹ ਤੁਹਾਡੇ ਲੱਗੇ ਨੇ। ਧੰਨਵਾਦ ਜੀ, ਸ਼ੁਕਰੀਆ।